ਹਾਂਜੀ ਦੋਸਤੋ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਹਾਲ ਹੀ ਵਿੱਚ ਰਿਲੀਜ਼ ਹੋਈ ਚਮਕੀਲਾ ਫਿਲਮ ਬਾਰੇ, ਜਿਹਦੇ ਵਿੱਚ ਦਿਲਜੀਤ ਦੋਸਾਂਝ ਤੇ ਪਰਿਣੀਤੀ ਚੋਪੜਾ, ਅੰਜੁਮ ਬਤਰਾ ਨੇ ਕੰਮ ਕੀਤਾ ਆ। ਦੇਖਿਆ ਜਾਵੇ ਤਾਂ ਕੁੱਲ ਮਿਲਾ ਕੇ ਇਹ ਫਿਲਮ ਦੀ ਸਟੋਰੀ ਬਾਰੇ ਕੁਝ ਨਹੀਂ ਸਮਝ ਲੱਗਦਾ ਵੀ ਕਿਹੜੀ ਗੱਲੋਂ ਫਿਲਮ ਬਣਾਈ ਗਈ ਆ, ਕਿਹਦੇ ਨਾਲ ਇਹਨੇ ਨਿਆਂ ਕੀਤਾ ਕਿ ਨਹੀਂ ਕੀਤਾ। ਤਿੰਨੇ ਐਕਟਰ, ਖਾਸ ਕਰਕੇ ਆਪਾਂ ਫਿਲਮ 'ਚ ਰਿਵਿਊ ਕਰਨ ਦਾ ਮਤਲਬ ਇਹ ਆ ਵੀ ਇਹ ਤਿੰਨੇ ਐਕਟਰ ਨੇ ਜਿਹੜੇ ਇਸ ਫਿਲਮ 'ਚ ਰਹੇ ਨੇ, ਇਹ ਨਿਆਂ ਕਰ ਸਕੇ ਨੇ ਫਿਲਮ ਦੇ ਨਾਲ ਕਿ ਨਹੀਂ ਕਰ ਸਕੇ, ਜਾਂ ਕਿੰਨਾ ਨਿਆਂ ਕਰ ਸਕੇ ਨੇ। ਖਾਸ ਕਰਕੇ ਕਿ ਬਹੁਤ ਦੇਰ ਬਾਅਦ ਪੰਜਾਬੀ ਭਾਸ਼ਾ ਦੀ ਕੋਈ ਪਿਛਲੇ ਸਮੇਂ ਨੂੰ ਰਿਪਰੈਜ਼ੈਂਟ ਕਰਦੀ ਪਿਕਚਰ ਦੇਖਣ ਨੂੰ ਮਿਲ ਰਹੀ ਆ। ਤੇ ਇਹ ਨਹੀਂ ਹੈਗਾ ਵੀ ਉਹਦੇ 'ਚ ਆਪਣੀ ਕਿਉਰਿਓਸਿਟੀ ਜਾਂ ਉਹਦੀ ਸੀਗੀ, ਲੋਕਾਂ 'ਚ ਕਿਉਰਿਓਸਿਟੀ ਚਮਕੀਲਾ ਫਿਲਮ ਦੇਖਣ ਦੀ ਬਹੁਤ ਸੀਗੀ, ਪਰ ਇਹ ਲੋਕਾਂ ਨੇ ਉਨੀ ਪਬਲਿਕ ਵਿੱਚ ਜਾ ਕੇ ਪਹੁੰਚ ਨਹੀਂ ਕਰ ਸਕੀ ਆਪਣੀ ਪਿਕਚਰ। ਕੀ ਕੀ ਇਹ 'ਚ ਕਮੀਆਂ ਰਹੀਆਂ, ਕਿਹੜਾ ਐਕਟਰ ਕਿੰਨਾ ਕਾਬਲ ਲੱਗਦਾ ਮਹਿਸੂਸ ਹੋਇਆ ਔਰ ਕਿਹਨੇ ਆਪਣੇ ਕਰੈਕਟਰ ਨਾਲ ਨਿਆਂ ਕੀਤਾ, ਅੱਜ ਆਪਾਂ ਇਹਦੇ 'ਤੇ ਕੰਮ ਕਰਾਂਗੇ, ਇਹਦੇ 'ਤੇ ਗੱਲ ਕਰਾਂਗੇ। ਹੁਣ ਫਿਲਮ ਦੀ ਸਟੋਰੀ ਸ਼ੁਰੂ ਹੁੰਦੀ ਹੈ ਤਾਂ ਪਹਿਲਾ ਸੀਨ ਹੀ ਆਉਂਦਾ ਹੈ ਕਿ ਜਿਹਦੇ 'ਚ ਪਰਿਣੀਤੀ ਚੋਪੜਾ, ਈਵਨ ਕਿ ਅਮਰਜੋਤ ਕੌਰ ਦੇ ਸਿਰ 'ਚ ਗੋਲੀ ਵੱਜਦੀ ਹੈ ਤੇ ਦੂਸਰੀ ਜਿਹੜੀ ਗੋਲੀ ਵੱਜਦੀ ਆ ਉਹ ਅਮਰ ਸਿੰਘ ਚਮਕੀਲਾ ਦੇ ਪਿੱਠ 'ਚ ਵੱਜਦੀ ਆ। ਉੱਥੇ ਦਿਖਾ ਦਿੱਤਾ ਗਿਆ ਕਿ ਫਿਲਮ ਦੀ ਸਾਰੀ ਸਟੋਰੀ ਇਸ ਕਤਲ ਦੇ ਆਲੇ ਦੁਆਲੇ ਘੁੰਮੂਗੀ ਕਿ ਇਸ ਕਤਲ ਕਿਉਂ ਹੋਇਆ ਆ। ਜੇ ਦੇਖਿਆ ਜਾਵੇ ਤਾਂ ਇਹ ਪਤਾ ਹੀ ਨਹੀਂ ਲੱਗਦਾ ਵੀ ਚਮਕੀਲੇ ਨੂੰ, ਅਮਰ ਸਿੰਘ ਚਮਕੀਲੇ ਨੂੰ ਫਿਲਮ ਦਾ ਹੀਰੋ ਬਣਾ ਕੇ ਪੇਸ਼ ਕੀਤਾ ਗਿਆ ਜਾਂ ਉਹਦੀ ਬਾਇਓਗ੍ਰਾਫੀ ਬਣਾਈ ਹੈ ਤਾਂ ਉਹਦੇ ਕਾਰਨਾਂ ਦਾ ਜਾਂ ਉਹ ਫਿਲਮ ਬਣਾਉਣ ਦੇ ਕਾਰਨਾਂ ਦਾ ਕੁਛ ਹਿਸਾਬ ਕਿਤਾਬ ਸਮਝ ਨਹੀਂ ਆ ਰਿਹਾ ਵੀ ਕਿਹੜੀ ਗੱਲੋਂ ਇਹ ਫਿਲਮ ਬਣਾਈ ਗਈ ਆ ਜਾਂ ਕੀ ਸਾਬਤ ਕਰਨਾ ਚਾਹੁੰਦੀ ਸੀਗੀ ਇਮਤਿਆਜ਼ ਅਲੀ, ਕੀ ਸਾਬਤ ਕਰਨਾ ਚਾਹੁੰਦੇ ਸੀ। ਤੇ ਪਹਿਲਾਂ ਆਪਾਂ ਗੱਲ ਕਰਾਂਗੇ ਇਮਤਿਆਜ਼ ਅਲੀ ਦੀ। ਇਮਤਿਆਜ਼ ਅਲੀ ਬਾਲੀਵੁੱਡ ਦਾ ਬਹੁਤ ਪੁਰਾਣਾ ਤੇ ਵਧੀਆ ਡਾਇਰੈਕਟਰ ਆ। ਉਹਦੀ ਪਿਕਚਰਾਂ ਦੇਖਣ ਵਾਲੀਆਂ ਨੇ ਤੇ ਵਧੀਆ ਉਹਦਾ ਪਿਕਚਰਾਂ 'ਚ ਉਹਨੇ ਆਪਣਾ ਜਲਵਾ ਦਿਖਾਇਆ ਆ ਤੇ ਆਪਣਾ ਜਿਹੜਾ ਉਹਦਾ ਪ੍ਰੈਜੈਂਟੇਸ਼ਨ ਹੁੰਦੀ ਹੈ ਫਿਲਮਾਂ ਦੀ, ਉਹ ਬਹੁਤ ਵਧੀਆ ਤਰੀਕੇ ਨਾਲ ਪੇਸ਼ ਕਰਦਾ ਰਿਹਾ ਆ। ਉਹਦੀ ਕਲਾ ਦਾ ਲੋਹਾ ਮਨਵਾ ਚੁੱਕਿਆ। ਪਰ ਦੇਖਿਆ ਜਾਵੇ ਤਾਂ ਇਸ ਫਿਲਮ ਦੇ ਵਿੱਚ ਜਾਂ ਤਾਂ ਇਮਤਿਆਜ਼ ਅਲੀ ਨੇ ਕੁਛ ਸੋਚ ਕੇ ਕੰਮ ਨਹੀਂ ਕੀਤਾ, ਜੋ ਉਹਦੇ ਹੱਥ 'ਚ ਸਕ੍ਰਿਪਟ ਆਈ ਆ ਉਹਦੇ ਹਿਸਾਬ ਨਾਲ ਹੀ ਮਤਲਬ ਫਿਲਮ ਬਣਾ ਦਿੱਤੀ। ਹੁਣ ਜੇ ਆਪਾਂ ਗੱਲ ਕਰੀਏ 80 ਦੇ ਦੌਰ ਦੀ ਫਿਲਮ ਹੈ, ਜੇ 80 ਦੇ ਦੌਰ ਦਾ ਤੁਸੀਂ ਮਤਲਬ ਪਿਕਚਰ ਬਣਾ ਰਹੇ ਹੋ ਤਾਂ 80 ਦੇ ਦੌਰ ਦਾ ਕੁਛ 5 ਕੁ ਮਿੰਟ ਦਾ ਜਾਂ 7 ਕੁ ਮਿੰਟ ਦਾ ਕੁਛ ਇਹੋ ਜਿਹਾ ਦਿਖਾਉਣਾ ਤਾਂ ਚਾਹੀਦਾ ਵੀ ਉਸ ਟਾਈਮ ਮਾਹੌਲ ਕਿਹੋ ਜਿਹਾ ਸੀਗਾ, ਉਸ ਸਮੇਂ ਕਿਹੜੀ ਗੱਲੋਂ ਕਤਲ ਹੋ ਰਹੇ ਸੀ ਜਾਂ ਕਿਹੜੀ ਗੱਲੋਂ ਮਤਲਬ ਇਸ ਅਮਰ ਸਿੰਘ ਚਮਕੀਲਾ ਤਾਂ ਤੇ ਅਮਰਜੋਤ ਕੌਰ ਨੂੰ ਮਾਰਿਆ ਗਿਆ ਆ। ਇਹਦੀ ਕੋਈ ਪ੍ਰਿਸ਼ਠ ਭੂਮੀ ਨਹੀਂ ਦਿਖਾਈ ਗਈ ਹੈਗੀ ਵੀ 80 ਦਾ ਦੌਰ ਕਿਹੋ ਜਿਹਾ ਸੀਗਾ। ਜਿਹੜੀ ਉਸ ਟਾਈਮ ਦੇ ਜੰਮਪਲ ਨੇ ਬੱਚੇ ਜਾਂ ਮੁੰਡੇ ਨੇ ਜਿਹੜੇ ਹੁਣ ਜਿਵੇਂ ਮੇਰੀ ਉਮਰ ਦੇ ਨੇ, ਉਹ ਸਾਰੇ ਅਸੀਂ ਆਪਣੇ ਤਨ 'ਤੇ ਹੰਡਾਈਆਂ ਹੋਈਆਂ ਚੀਜ਼ਾਂ ਨੇ, ਉਹ ਸਾਰੀਆਂ ਸਾਨੂੰ ਆਲਰੇਡੀ ਪਤਾ ਨੇ ਵੀ ਕਿਹੜੀ ਗੱਲੋਂ ਮਰਿਆ ਸੀ ਜਾਂ ਕਿਹੜੀ ਗੱਲੋਂ ਮਾਰਿਆ ਸੀ। ਪਰ ਜਿਹੜੀ ਨੌਜਵਾਨ ਪੀੜ੍ਹੀ ਆ ਉਹਨੂੰ ਇਹ ਕਿਵੇਂ ਸਮਝਾਇਆ ਜਾਵੇ, ਉਹਨੂੰ ਇਹ ਕਿਵੇਂ ਜਸਟੀਫਾਈ ਕੀਤਾ ਜਾਵੇ ਕਿ ਵੀ ਇਹ ਕਤਲ ਉਸ ਟਾਈਮ ਹੋਇਆ ਸੀ ਤੇ ਇਹਦੇ ਸਰਕਮਸਟੈਂਸਸ ਕੀ ਬਣੇ ਸੀ ਤੇ ਕਿਉਂ ਹੋਇਆ ਸੀਗਾ, ਇਹਦੀ ਕੋਈ ਪ੍ਰਿਸ਼ਠ ਭੂਮੀ ਨਹੀਂ ਦਿਖਾਈ ਗਈ ਹੈਗੀ। ਤੇ ਜੇ ਆਪਾਂ ਗੱਲ ਕਰੀਏ ਉਸ ਟਾਈਮ ਦੇ, ਉਸ ਸਮੇਂ ਦੇ ਜਿਹੜਾ ਜੋ ਮਾਹੌਲ ਸੀਗਾ, ਉਹ ਮਾਹੌਲ ਛੁੱਟ ਅਖਾੜਿਆਂ ਤੋਂ ਇਲਾਵਾ ਹੋਰ ਕੁਛ ਵੀ ਨਹੀਂ ਦਿਖਾਇਆ ਗਿਆ। ਅਖਾੜੇ ਹੀ ਦਿਖਾਏ ਗਏ ਨੇ, ਅਖਾੜਿਆਂ ਤੋਂ ਇਲਾਵਾ ਹੋਰ ਕੋਈ ਚੀਜ਼ ਦਿਖਾਈ ਓ ਨਹੀਂ ਗਈ ਹੈਗੀ ਵੀ ਉਸ ਟਾਈਮ ਦੇ ਲੋਕਾਂ ਦਾ ਰਹਿਣ ਸਹਿਣ ਕਿਹੋ ਜਿਹਾ ਸੀ, ਗੱਲਬਾਤ ਕਿੱਦਾਂ ਦੀ ਕਰਦੇ ਸੀ ਜਾਂ ਕਿੱਦਾਂ ਦਾ ਮਾਹੌਲ ਸੀਗਾ ਉਦੋਂ ਦਾ, ਆਲੇ ਦੁਆਲੇ ਕੀ ਚੱਲ ਰਿਹਾ ਸੀਗਾ, ਕੁਛ ਵੀ ਨਹੀਂ ਇਹ 'ਚ ਦਿਖਾਇਆ ਗਿਆ। ਫਿਲਮ ਸ਼ੁਰੂ ਹੁੰਦੀ ਹੈ, ਫਿਲਮ ਤੋਂ ਸ਼ਰੇਆਮ ਸ਼ੁਰੂਆਤ ਤੋਂ ਹੀ ਇੱਕ ਪਲੇਨ ਭਾਸ਼ਾ ਤੇ ਪਲੇਨ ਮਤਲਬ ਆਧਾਰ ਦੇ ਉੱਤੇ, ਪਲੇਨ ਪੱਧਰ ਦੇ ਉੱਤੇ ਫਿਲਮ ਚੱਲਦੀ ਜਾਂਦੀ ਆ। ਕੁਛ ਉਹਦੇ 'ਚ ਦੇਖਿਆ ਜਾਵੇ ਤੇ ਜਿਹਨੂੰ ਸਟਾਰ ਬਣਾਉਣ ਲਈ ਪੇਸ਼ ਕੀਤਾ ਜਾ ਰਿਹਾ ਸੀ ਵੀ ਸਟਾਰ ਬਣਿਆ, ਸਟਾਰ ਦਿਖਾਇਆ ਜਾ ਰਿਹਾ ਸੀ, ਤਾਂ ਸਟਾਰ ਇਹ ਕਿੱਦਾਂ ਦਾ ਸੀਗਾ? ਇਹ ਕਿੱਦਾਂ ਦਾ ਸਟਾਰ ਦਿਖਾਇਆ ਜਾ ਰਿਹਾ ਸੀ ਵੀ ਜਿਹਨੇ ਆਪਣੀ ਘਰ ਵਾਲੀ ਨੂੰ ਵੀ ਧੋਖਾ ਦਿੱਤਾ, ਜਿਹਦੇ ਕੋਲ ਉਸਤਾਦ ਕੋਲੋਂ ਪਹਿਲਾ ਚਾਂਸ ਦਿੱਤਾ ਉਹਨੂੰ ਵੀ ਧੋਖਾ ਦਿੱਤਾ, ਜਿਹੜੇ ਉਹਦੇ ਦੋਸਤ ਨੇ ਉਹਨੂੰ ਕੱਢ ਕੇ ਲਿਆਂਦਾ ਉਸ ਆਪਣੀ ਜਿਹੜੀ ਦਲਿੱਦਰਤਾ ਉਹ ਸੀਗੀ, ਉਹਦੇ ਨਾਲ ਸਾਰੀ ਜ਼ਿੰਦਗੀ ਉਹਦਾ ਸਾਥ ਦਿੱਤਾ, ਸਟੈਪ ਬਾਈ ਸਟੈਪ ਉਹਨੂੰ ਅੱਗੇ ਵਧਾਉਂਦਾ ਗਿਆ, ਤਾਂ ਉਹਦੇ ਨਾਲ ਵੀ ਉਹਨੇ ਮਤਲਬ ਉਹਨੂੰ ਵੀ ਛੱਡ ਦਿੱਤਾ, ਉਹਨੂੰ ਵੀ ਡਬਲ ਕ੍ਰਾਸ ਕਰ ਗਿਆ। ਤਾਂ ਐਂਡ ਤੱਕ ਮਤਲਬ ਡਬਲ ਕ੍ਰਾਸ ਕਰਦਾ ਹੀ ਦਿਖਾਇਆ ਗਿਆ। ਤਾਂ ਹੀਰੋ ਕਿੱਦਾਂ ਹੋ ਗਿਆ? ਇਹਨੂੰ ਕੀ ਪ੍ਰੈਜ਼ੈਂਟ ਕਰਨ ਦਾ ਸੀਗਾ ਚਾਅ, ਕੀ ਸੀਗਾ ਇਮਤਿਆਜ਼ ਅਲੀ ਦੇ, ਕੀ ਚੀਜ਼ ਨੇ ਇਮਤਿਆਜ਼ ਅਲੀ ਨੂੰ ਮਤਲਬ ਆਪਣੇ ਅੰਦਰ ਸੋਚਿਆ ਵੀ ਇਸ ਕਰੈਕਟਰ ਦੇ ਉੱਤੇ ਫਿਲਮ ਬਣਾਈ ਜਾਵੇ? ਤੇ ਇਸ ਜਿਹੜੀ ਸਟੋਰੀ ਸੀਗੀ, ਕਿਸੇ ਹਰਪ੍ਰੀਤ ਸਿੰਘ ਨਾਮ ਵਾਲੇ ਮੁੰਡੇ ਕੋਲ ਇਹਦੇ ਅਧਿਕਾਰ ਸੀਗੇ, ਉਹਦੇ ਜੋ ਉਹਦੀ ਫੋਟੋਗ੍ਰਾਫਸ ਲਾ ਲਓ ਜਾਂ ਹੋਰ ਚੀਜ਼ਾਂ, ਉਹਦੇ ਕੋਲ ਅਧਿਕਾਰ ਸੀਗੇ, ਉਹ ਖੁਦ ਮਤਲਬ ਹਰਪ੍ਰੀਤ ਸਿੰਘ ਉਹਦੇ ਕੋਲ ਲੈ ਕੇ ਗਿਆ। ਤਾਂ ਮੈਨੂੰ ਲੱਗਦਾ ਵੀ ਇਮਤਿਆਜ਼ ਅਲੀ ਨੇ ਸ਼ਾਇਦ ਇਹਦੇ ਉੱਤੇ ਉਸ ਸਕ੍ਰਿਪਟ ਤੋਂ ਇਲਾਵਾ ਹੋਰ ਕੁਝ ਸੋਚਣ ਦੀ ਜਾਂ ਹੋਰ ਕੁਝ ਕਰਨ ਬਾਰੇ ਕੁਝ ਸੋਚਿਆ ਹੀ ਨਹੀਂ। ਜੋ ਸਕ੍ਰਿਪਟ ਆ ਗਈ ਉਹਦੇ ਕੋਲ, ਜੋ ਉਹਦੇ ਕੋਲ ਇੱਕ ਵਿਊ ਆ ਗਿਆ ਉਹਦੇ ਹਿਸਾਬ ਨਾਲ, ਔਰ ਕੁਝ ਬੰਦਿਸ਼ਾਂ ਲਾਤੀਆਂ ਪਿਕਚਰ ਦੇ ਉੱਤੇ ਵੀ ਇਸ ਚੀਜ਼ ਨੂੰ, ਮੈਨੂੰ ਐਂ ਲੱਗਦਾ, ਇਹ ਮੇਰੇ ਪਰਸਨਲ ਵਿਊ ਨੇ, ਬਾਕੀ ਸਭ ਦੇ ਆਪਣੇ ਹੋ ਸਕਦੇ ਨੇ, ਮੈਨੂੰ ਐਂ ਲੱਗਦਾ ਵੀ ਪਿਕਚਰ ਦੇ ਉੱਤੇ ਬੰਦਿਸ਼ਾਂ ਲਾਤੀਆਂ ਵੀ ਇਸ ਚੀਜ਼ ਨੂੰ ਇੱਥੇ ਤੱਕ ਹੀ ਆਪਾਂ ਡਿਸਕਲੋਜ਼ ਕਰਨਾ, ਇਸ ਤੋਂ ਅੱਗੇ ਡਿਸਕਲੋਜ਼ ਨਹੀਂ ਕਰਨਾ। ਉਹਦੀ ਦੋਸਤੀ ਟੁੱਟ ਗਈ ਆਪਣੇ ਦੋਸਤ ਨਾਲੋਂ, ਬਸ ਇਹ ਦਿਖਾਉਣਾ, ਇਹ ਨਹੀਂ ਡਿਸਕਲੋਜ਼ ਕਰਨਾ ਹੈਗਾ ਵੀ ਕਿਉਂ ਟੁੱਟੀ। ਇੱਕ ਛੋਟਾ ਜਿਹਾ ਕਾਰਨ ਦੱਸ ਦਿੱਤਾ ਉਹਦੇ 'ਚ, ਦੱਸ ਦਿੱਤਾ ਗਿਆ ਕਿ ਵੀ ਉਹ ਸ਼ਾਇਦ ਪਾਸਪੋਰਟ ਪਾੜ ਕੇ ਸਿੱਟ ਦੂਗਾ, ਇਸ ਕਰਕੇ ਮਤਲਬ ਉਹ ਅਮਰ ਸਿੰਘ ਚਮਕੀਲਾ ਉਹਦੇ ਨਾਲ ਆਪਣੇ ਟਿੱਕੀ ਨੂੰ ਆਪਣੇ ਨਾਲ ਨਹੀਂ ਲੈ ਕੇ ਜਾਂਦਾ ਹੈਗਾ ਅਗਲੀ ਵਾਰ ਜਦੋਂ ਜਾਂਦਾ ਆ। ਤਾਂ ਔਰ ਉਹਦਾ ਕੋਈ ਜਸਟੀਫਿਕੇਸ਼ਨ ਵੀ ਨਹੀਂ ਦਿੱਤਾ ਗਿਆ, ਦਿਖਾਇਆ ਇਹ ਵੀ ਨਹੀਂ ਦਿਖਾਇਆ ਦਿੱਤਾ ਗਿਆ ਵੀ ਜਸਟੀਫਿਕੇਸ਼ਨ ਕੋਈ ਦਿੱਤਾ ਹੋਵੇ ਉਹਨੇ ਆਪਣੇ ਦੋਸਤ ਨੂੰ ਵੀ ਮੈਂ ਇਸ ਕਰਕੇ ਨਹੀਂ ਲੈ ਕੇ ਗਿਆ ਤੈਨੂੰ, ਉਹ ਕੋਈ ਡਿਸਕਸ਼ਨ ਨਹੀਂ ਦਿਖਾਈ ਹੈਗੀ ਉੱਤੇ। ਆਪਣੀ ਘਰ ਵਾਲੀ ਦੇ ਨਾਲ ਉਹ ਕਰਦਾ ਹੈ, ਘਰ ਵਾਲੀ ਨੂੰ ਮਤਲਬ ਛੱਡ ਕੇ ਦੂਸਰੀ ਦੇ ਨਾਲ ਵਿਆਹ ਕਰ ਲੈਂਦਾ ਆ, ਉਹਦਾ ਵੀ ਕੁਛ ਖਾਸ ਦਿਖਾਇਆ ਨਹੀਂ ਗਿਆ ਵੀ ਹਾਂ ਉਹ 'ਚ ਪਿੰਡ ਵਾਲਿਆਂ ਨੂੰ ਫੁੱਦੂ ਬਣਾ ਦਿੱਤਾ ਗਿਆ ਉਹਦੇ ਵੱਲੋਂ, ਅਮਰ ਸਿੰਘ ਚਮਕੀਲੇ ਵੱਲੋਂ ਪਿੰਡ ਵਾਲਿਆਂ ਨੂੰ ਮਤਲਬ ਤੋਤਾ ਦਿੱਤਾ ਗਿਆ ਆ। ਉਹ ਵੀ ਉੱਥੇ ਕਹਾਣੀ ਖਤਮ ਹੋਈ, ਉਹ ਕੋਈ ਡਿਸਕਲੋਜ਼ ਨਹੀਂ ਕੀਤਾ ਗਿਆ ਵੀ ਅੱਗੇ ਕੀ ਹੋਇਆ ਕੀ ਨਹੀਂ ਹੋਇਆ। ਹੁਣ ਨੰਬਰ 3 ਤੇ ਗੱਲ ਕਰੀਏ ਆਪਾਂ, ਜਿਹੜੇ ਦੋਸਤ ਨੇ ਉਹਨੂੰ ਮਤਲਬ ਜਿਹੜੇ ਜਿੰਦਾ ਜਿਹੜਾ ਕਿਰਦਾਰ ਦਿਖਾਇਆ, ਜਿੰਦਾ ਨੂੰ ਉਹਨੂੰ ਮਤਲਬ ਆਪਣੀ ਪਹਿਲਾ ਚਾਂਸ ਦਿੱਤਾ ਸੀਗਾ, ਪਹਿਲੇ ਚਾਂਸ 'ਚ ਉਹਨੂੰ ਮਤਲਬ ਸਟੇਜ ਦੇ ਉੱਤੇ ਉਹਨੂੰ ਡਬਲ ਕ੍ਰੋਸ ਕਰਕੇ ਸਟੇਜ 'ਤੇ ਆਪ ਚੜ੍ਹਦਾ, ਅਤੇ ਉਸ ਤੋਂ ਬਾਅਦ ਹਾਲਾਂਕਿ ਉਸ ਫਿਲਮ ਦੇ ਵਿੱਚ ਕਹਿੰਦਾ ਵੀ ਦਿਖਾਈ ਗਿਆ ਵੀ ਤੁਸੀਂ ਕਿੰਨਾ ਸੌਖਾ ਸੋਚਦੇ ਹੋ ਵੀ ਮੈਂ ਉਹਨੂੰ ਧੋਖਾ ਦੇ ਕੇ ਆਪ ਸਟਾਰ ਬਣ ਜਾਵਾਂ ਜਾਂ ਆਪ ਅਖਾੜੇ ਲਾਉਣੇ ਸ਼ੁਰੂ ਕਰ ਦੇਵਾਂ, ਕਿੰਨਾ ਤੁਸੀਂ ਇਹ ਸੌਖਾ ਦਿਖਾਇਆ ਆ। ਅਤੇ ਉਹ ਵੀ ਉਹਦੇ 'ਤੇ ਕੋਈ ਜਸਟੀਫਿਕੇਸ਼ਨ ਨਹੀਂ ਦਿੱਤਾ ਕਿ ਵੀ ਕਿਉਂ ਅਖਾੜੇ ਲਾਉਣੇ ਸ਼ੁਰੂ ਕਰਤੇ, ਕਿਉਂ ਉਹਨੂੰ ਸੱਚੀ ਮੁੱਚ ਫਿਰ ਧੋਖਾ। ਪਹਿਲਾਂ ਆਪਣੇ ਮੂੰਹੋਂ ਕਹਿ ਰਿਹਾ ਅਮਰ ਸਿੰਘ ਚਮਕੀਲਾ ਉਸ ਕਰੈਕਟਰ ਦੇ ਵਿੱਚ, ਉਹ ਕਹਿ ਰਿਹਾ ਕਿ ਵੀ ਮੈਂ ਕਿਵੇਂ ਧੋਖਾ ਦੇ ਸਕਦਾ ਉਹਨੂੰ, ਮੈਂ ਨਹੀਂ ਦੇ ਜਿਹੜੇ ਮੈਨੂੰ ਇੱਥੇ ਤੱਕ ਖੜ੍ਹਾ ਹੋਣ ਜੋਗਾ ਕਰਿਆ ਆ, ਤਾਂ ਫਿਰ ਉਹ ਦੇ ਵੀ ਰਿਹਾ ਆ। ਤਾਂ ਮਤਲਬ ਇਹਦੇ ਮਤਲਬ ਉਹ ਆਪਣੇ ਆਪ ਹੀ ਆਪਣੇ ਆਪ ਨੂੰ ਜਸਟੀਫਾਈ ਕਰ ਰਿਹਾ ਵੀ ਮੈਂ ਧੋਖੇਬਾਜ਼ ਸੀਗਾ।
ਉਸ ਤੋਂ ਬਾਅਦ ਫਿਰ ਉਹ ਆਪਣੀ ਘਰ ਵਾਲੀ ਨੂੰ, ਫਿਰ ਆਪਣੇ ਦੋਸਤ ਨੂੰ, ਫਿਰ ਇਕੱਲੇ ਇਕੱਲੇ ਉਹਨੇ ਕੀ ਸਟਾਰ ਬਣਾਇਆ ਸੀ। ਇੱਕ ਹੀਰੋ ਦੀ ਫਿਲਮ ਸੀਗੀ, ਕਿਹੜੇ ਹਿਸਾਬ ਨਾਲ ਸੀ? ਹੁਣ ਆਪਾਂ ਗੱਲ ਕਰਦੇ ਹਾਂ ਐਕਟਿੰਗ ਬਾਰੇ। ਦਿਲਜੀਤ ਦੋਸਾਂਝ, ਪਰਿਣੀਤੀ ਚੋਪੜਾ, ਇਹਨਾਂ ਦੋ ਜਣਿਆਂ ਦੀ ਤੀਜੇ ਨੰਬਰ ਤੇ ਆ ਜਾਂਦਾ ਟਿੱਕੀ ਮੁੰਡਾ, ਜਿਹਦਾ ਕਿ ਕਿਰਦਾਰ ਅੰਜੁਮ ਬਤਰਾ ਨੇ ਨਿਭਾਇਆ ਸੀ। ਅੰਜੁਮ ਬਤਰਾ ਇਸ ਕਿਰਦਾਰ ਨਿਭਾਉਣ 'ਚ ਬਹੁਤ ਵਧੀਆ ਮਤਲਬ ਸਾਬਤ ਕੀਤਾ ਉਹਨੇ ਆਪਣੇ ਆਪ ਨੂੰ। ਤੇ ਜੇ ਹੁਣ ਗੱਲ ਕਰੀਏ ਆਪਾਂ ਦਿਲਜੀਤ ਦੋਸਾਂਝ ਦੀ, ਦਿਲਜੀਤ ਦੋਸਾਂਝ ਅੱਜ ਪਹਿਲੀ ਵਾਰ ਨਹੀਂ ਉਹਦੀ ਐਕਟਿੰਗ ਦੇਖ ਰਹੇ ਸੀ ਆਪਾਂ। ਉਹਦੀ ਐਕਟਿੰਗ ਜੱਟ ਐਂਡ ਜੂਲੀਅਟ, ਜੱਟ ਐਂਡ ਜੂਲੀਅਟ ਪਾਰਟ 2, ਕਿੰਨੀਆਂ ਫਿਲਮਾਂ ਤੋਂ ਦੇਖਦੇ ਆ ਰਹੇ ਹਾਂ। ਦਿਲਜੀਤ ਦੋਸਾਂਝ ਆਪਣੇ ਆਪ ਨੂੰ ਸਟੈਬਲਿਸ਼ ਕਰ ਚੁੱਕਿਆ, ਐਕਟਿੰਗ ਦਾ ਆਪਣਾ ਲੋਹਾ ਮਨਵਾ ਚੁੱਕਿਆ, ਇਹ 'ਚ ਕੋਈ ਦੋ ਰਾਏ ਨਹੀਂ ਹੈਗੀ। ਤੇ ਪਰ ਇਸ ਕਰੈਕਟਰ ਦੀ ਗੱਲ ਕਰੀਏ ਆਪਾਂ, ਚਮਕੀਲੇ ਵਾਲੀ ਕਰੈਕਟਰ ਦੀ ਗੱਲ ਕਰੀਏ, ਜਾਂ ਤਾਂ ਉਹਦੇ ਵਿੱਚ ਬੰਦਿਸ਼ਾਂ ਸੀਗੀਆਂ, ਜਾਂ ਫਿਰ ਉਹਦੇ ਵਿੱਚੋਂ ਕੁਝ ਉਹ ਵੀ ਨਹੀਂ ਚਾਹੁੰਦਾ ਸੀ ਵੀ ਮੇਰੇ ਮੂੰਹ ਚੋਂ ਕੁਝ ਇਹੋ ਜਿਹੀਆਂ ਗੱਲਾਂ ਨਿਕਲਣ ਜਿਹੜੀਆਂ ਕਿ ਕੰਟਰੋਵਰਸੀ ਖੜੀਆਂ ਕਰਨ, ਜਾਂ ਇਮਤਿਆਜ਼ ਅਲੀ ਲਾ ਲਓ, ਜਾਂ ਕਿਹੜੇ ਹਿਸਾਬ ਨਾਲ ਇਸ ਚੀਜ਼ ਨੂੰ, ਪਿਕਚਰ ਨੂੰ ਇੱਕ ਬੰਦਿਸ਼ਾਂ 'ਚ ਬੰਨ੍ਹ ਕੇ ਦਿਖਾਇਆ ਗਿਆ ਸੀ ਵੀ ਕਿਸੇ ਚੀਜ਼ ਨੂੰ ਆਪਾਂ ਡਿਸਕਲੋਜ਼ ਨਹੀਂ ਕਰਨਾ ਹੈਗਾ, ਕਿਸੇ ਚੀਜ਼ ਨੂੰ, ਹਰ ਇੱਕ ਚੀਜ਼ ਨੂੰ ਆਪਾਂ ਮਤਲਬ ਕੰਟਰੋਲ 'ਚ ਰੱਖਣਾ, ਵੀ ਆਪਾਂ ਜਵਾਬ ਕਿਸੇ ਚੀਜ਼ ਦਾ ਦੇਣਾ ਹੀ ਹੈ ਨਹੀਂਗਾ। ਨਾ ਤਾਂ ਇਹਦੇ 'ਚ ਜਵਾਬ ਦਿੱਤਾ ਗਿਆ ਵੀ ਦੋਸਤੀ ਕਿਉਂ ਤੋੜੀ ਆ, ਨਾ ਤਾਂ ਇਹ 'ਚ ਜਵਾਬ ਦਿੱਤਾ ਗਿਆ ਕਿ ਵੀ ਉਹਨੇ ਆਪਣੀ ਜਿਹੜੀ ਘਰ ਵਾਲੀ ਆ ਉਹਨੂੰ ਧੋਖਾ ਕਿਉਂ ਦਿੱਤਾ ਆ। ਉਹ ਬਸ ਇੱਕ ਪੈਸਾ ਦਿਖਾਇਆ ਜਾ ਰਿਹਾ ਹੈ, ਇੱਕ ਆਮ ਇਨਸਾਨ ਦਿਖਾਇਆ ਜਾ ਰਿਹਾ। ਆਮ ਇਨਸਾਨ ਹੀ ਇੱਦਾਂ ਅੱਗੇ ਕਰਦਾ ਹੁੰਦਾ ਵੀ ਇੱਕ ਜਿੱਥੇ ਉਹਨੂੰ ਮਤਲਬ ਪੈਸਾ ਦਿਖਣ ਲੱਗ ਪੈਂਦਾ, ਉਹ ਆਪਣੀ ਕਿਸੇ ਵੀ ਮਰਿਆਦਾ ਤੱਕ ਅੱਗੇ ਟੱਪਦਾ ਚਲਿਆ ਜਾਂਦਾ ਆ। ਇੱਕ ਪੈਸਾ ਮੁੱਖ ਦਿਖਾਇਆ ਗਿਆ। ਨੰਬਰ 3 'ਤੇ ਆ ਜਾਂਦਾ ਆ ਜਿਹੜਾ ਕਿ ਜਿਹੜੇ ਸੀਨ ਦੇ ਵਿੱਚ ਪਾਵਰ ਦਿਖਾਈ ਜਾ ਰਹੀ ਸੀ ਔਰ ਜਿਹੜੇ ਸੀਨ ਦੇ ਵਿੱਚ ਮਤਲਬ ਬੰਦਾ ਵਾਕਈ ਹੀ ਜਿਹੜੇ ਦਿਲ ਨੂੰ ਖਰਾਬ ਕਰਦਾ, ਮਨ ਨੂੰ ਖਰਾਬ ਕਰਦਾ ਸੀਨ, ਉਹ ਜਦੋਂ ਐਂਡ ਦੇ ਵਿੱਚ, ਕਲਾਈਮੈਕਸ ਵਿੱਚ ਜਦੋਂ ਉਹਨਾਂ ਦੀ ਲਾਸ਼ਾਂ ਪਈਆਂ ਹੁੰਦੀਆਂ ਤੇ ਅਮਰਜੋਤ ਕੌਰ ਉਹਦਾ ਮਾਤਾ ਪਿਤਾ ਆਉਂਦੇ ਨੇ ਤੇ ਉਹ ਆਪਣੀ ਮਾਤਾ ਪਿਤਾ ਆਪਣੀ ਬੱਚੀ ਕੋਲ ਬੈਠਣ ਦੀ ਬਜਾਏ ਸਿੱਧਾ ਕਮਰੇ ਚਲੇ ਜਾਂਦੇ ਨੇ। ਜਿਹੜਾ ਉਹਨਾਂ ਦਾ ਕੈਸ਼ ਪਿਆ ਹੁੰਦਾ ਆ, ਉਹ ਕੈਸ਼ ਨੂੰ ਇਕੱਠਾ ਕਰਕੇ ਮਤਲਬ ਉੱਥੋਂ ਚਲੇ ਜਾਂਦੇ ਨੇ। ਤੇ ਉਸ ਤੋਂ ਕੁਝ ਸਮੇਂ ਬਾਅਦ ਜਿਹੜੀ ਜਦੋਂ ਦਾਗ ਲਾਇਆ ਜਾਂਦਾ ਆ ਤਾਂ ਉਹ ਆਪਣੇ ਉਹਦੇ ਨਾਲ ਖੜ੍ਹ ਕੇ ਫੋਟੋ ਖਿਚਾ ਰਹੇ ਨੇ। ਤਾਂ ਇਹ ਜਿਹੜਾ ਸੀਨ ਸੀਗਾ, ਇਹ ਸੀਨ ਦੇ ਉੱਤੇ ਸਾਰੀ ਪਿਕਚਰ ਨੂੰ ਇਕੱਠਾ ਕੀਤਾ ਜਾ ਸਕਦਾ ਸੀਗਾ। ਇਹ ਸੀਨ ਦੇ ਉੱਤੇ ਇਹਦਾ ਤੱਤ ਕੱਢਿਆ ਜਾ ਸਕਦਾ ਸੀ ਵੀ ਜਿਹੜੀ ਦੌਲਤ ਉਹਨੇ ਸਟੈਪ ਬਾਈ ਸਟੈਪ ਕਰਕੇ ਲੋਕਾਂ ਨੂੰ ਡਬਲ ਕ੍ਰਾਸ ਕਰਦੇ ਕਰਦੇ, ਇੰਨੇ ਜਣੇ ਨੂੰ ਧੋਖਾ ਦੇ ਕੇ ਕਰਦੇ ਆ, ਐਂਡ 'ਚੋਂ ਦੌਲਤ ਉਹਦੇ ਜਿਹੜੇ ਪੇਰੈਂਟਸ ਹੁੰਦੇ ਨੇ ਅਮਰਜੋਤ ਕੌਰ ਦੇ, ਉਹ ਇੱਕੋ ਮਤਲਬ ਮਿੰਟ 'ਚ ਲੈ ਕੇ ਚਲੇ ਜਾਂਦੇ ਨੇ। ਇਹ ਪਿਕਚਰ ਦਾ ਇੱਕ ਐਂਡ ਮੋਰਲ ਦਿਖਾਇਆ ਜਾ ਸਕਦਾ ਸੀਗਾ, ਪਰ ਇਹ ਕਿਸੇ ਹੋਰ ਪਾਸੇ ਚਲੀ ਗਈ ਪਿਕਚਰ, ਮਤਲਬ ਕੋਈ ਇਹਦਾ ਸਿਰਾ ਨਹੀਂ, ਕੋਈ ਐਂਡ 'ਚ ਉਹਦੀ ਮੌਤ ਦਾ ਕਾਰਨ ਨਹੀਂ ਦਿਖਾਇਆ ਗਿਆ। ਹਾਂ, ਇੱਕ ਕਾਰਨ ਜ਼ਰੂਰ ਦਿਖਾਇਆ ਗਿਆ, ਇਹਦਾ ਇਲਜ਼ਾਮ ਇੱਕ ਜਣੇ 'ਤੇ ਜ਼ਰੂਰ ਦਿੱਤਾ ਗਿਆ, ਉਹ ਦਿੱਤਾ ਗਿਆ ਪੰਜਾਬ ਦੀ ਪਬਲਿਕ ਦੇ ਉੱਤੇ ਕਿ ਉਹ ਤਾਂ ਚਾਹੁੰਦਾ ਸੀਗਾ ਵੀ ਗੰਦੇ ਗਾਣੇ ਨਹੀਂ ਗਾਉਣੇ, ਪਰ ਪੰਜਾਬ ਦੀ ਪਬਲਿਕ ਚਾਹੁੰਦੀ ਸੀ, ਵਾਰ-ਵਾਰ ਕਹਿੰਦੀ ਸੀ ਕਿ ਵੀ ਗੰਦੇ ਗਾਣੇ ਗਾ, ਗੰਦੇ ਗਾਣੇ ਗਾ, ਗੰਦੇ ਗਾਣੇ ਗਾ, ਜਿਹਦੇ ਕਰਕੇ ਉਹਦੀ ਮੌਤ ਹੋਈ ਆ। ਪਰ ਮੌਤ ਦਾ ਕਿਹਦੇ ਸਿਰ ਸਿਹਰਾ ਗਿਆ, ਇਹ ਕੁਛ ਨਹੀਂ ਦਿਖਾਇਆ ਗਿਆ ਵੀ ਕਿਹਦੇ ਸਿਰ ਸਿਹਰਾ ਉਹਦੀ ਮੌਤ ਦਾ ਜਾਣਾ ਚਾਹੀਦਾ ਜਾਂ ਗਿਆ ਆ। ਹੁਣ ਆਪਾਂ ਗੱਲ ਕਰਦੇ ਹਾਂ ਪਰਿਣੀਤੀ ਚੋਪੜਾ ਬਾਰੇ। ਪਰਿਣੀਤੀ ਚੋਪੜਾ ਨੇ ਅਮਰਜੋਤ ਕੌਰ ਦਾ ਕਿਰਦਾਰ ਬਹੁਤ ਵਧੀਆ ਨਿਭਾਇਆ। ਇਹ 'ਚ ਕੋਈ ਦੋ ਰਾਏ ਨਹੀਂ ਹੈਗੀ ਕਿ ਵੀ ਉਹਦੀ ਜਿਹੜੀ ਪਰਿਣੀਤੀ ਚੋਪੜਾ ਆ, ਉਹਦੀ ਜਿਹੜਾ ਕਲਚਰ ਆ, ਉਹਦਾ ਪੰਜਾਬੀ ਕਲਚਰ ਨਹੀਂ ਹੈਗਾ ਕਿ ਉਹ ਬਾਲੀਵੁੱਡ ਨਾਲ ਸੰਬੰਧਿਤ ਆ, ਜਾਂ ਉਹ ਹਿੰਦੀ ਫਿਲਮਾਂ 'ਚ ਕੰਮ ਕਰਦੀ ਆ, ਜਾਂ ਹਿੰਦੀ ਜ਼ਿਆਦਾਤਰ ਬੋਲਦੀ ਆ, ਜਾਂ ਇੰਗਲਿਸ਼ ਜ਼ਿਆਦਾਤਰ ਬੋਲਦੀ ਆ। ਹੁਣ ਤੁਸੀਂ ਇੱਕ ਹਿਸਾਬ ਲਾ ਕੇ ਦੇਖ ਲਓ ਵੀ ਆਪਾਂ ਪੰਜਾਬੀ ਆ ਜਾਂ ਕੋਈ ਵੀ ਮਾਤਰ ਭਾਸ਼ਾ ਵਾਲਾ ਬੰਦਾ ਆ, ਜਦੋਂ ਕਿਸੇ ਦੂਸਰੀ ਭਾਸ਼ਾ 'ਚ ਕਨਵਰਟ ਕਰਨ ਦੀ ਕੋਸ਼ਿਸ਼ ਕਰਦਾ ਆ ਜਾਂ ਬੋਲਣ ਦੀ ਕੋਸ਼ਿਸ਼ ਕਰਦਾ, ਉੱਦਾਂ ਦੀ ਪਿਓਰਟੀ, ਉੱਦਾਂ ਦੀ ਕਲੈਰਿਟੀ ਨਹੀਂ ਨਿਕਲਦੀ ਮੂੰਹ ਦੇ ਵਿੱਚੋਂ, ਜਿੰਨਾ ਮਰਜ਼ੀ ਕਰ ਲਈਏ। 80 ਦੇ ਦੌਰ ਦੇ ਵਿੱਚ ਤਾਂ ਦੇਖਿਆ ਜਾਵੇ ਤਾਂ ਆਪਣੇ 'ਚੋਂ ਕੁਛ ਬੰਦੇ ਇਹੋ ਜਿਹੇ ਜ਼ਰੂਰ ਹੋਣਗੇ, ਖਾਸ ਕਰਕੇ ਬੱਚੇ ਜਿਹੜੇ 80 ਦੇ ਦੌਰ ਦੀ ਜੋ ਪੰਜਾਬੀ ਠੇਠ ਸੀਗੀ ਉਹਨੂੰ ਬੋਲਣ 'ਚ ਅੱਜ ਵੀ ਮਤਲਬ ਉਹ ਦਿੱਕਤ ਮਹਿਸੂਸ ਕਰਦੇ ਨੇ ਜਾਂ ਨਹੀਂ ਬੋਲ ਸਕਦੇ ਹੈਗੇ। ਆਪਣੇ ਬੱਚਿਆਂ ਨਾਲ ਹੀ ਗੱਲ ਕਰਕੇ ਦੇਖ ਲਓ, ਆਪਣੇ ਬੱਚਿਆਂ ਦੀ ਭਾਸ਼ਾ ਹੀ ਬਦਲ ਗਈ। ਅਗਲੀ ਜਿਹੜੀ ਜਨਰੇਸ਼ਨ ਆ ਰਹੀ ਆ ਤਾਂ ਉਹਨਾਂ ਦੀ ਭਾਸ਼ਾ ਹੀ ਬਦਲਦੀ ਜਾ ਰਹੀ ਆ। ਤਾਂ ਇਹ ਪਰਿਣੀਤੀ ਚੋਪੜਾ ਤਾਂ ਇਸ ਜਨਰੇਸ਼ਨ ਨਾਲ ਸੰਬੰਧਿਤ ਲੜਕੀ ਆ ਉਹ, ਤਾਂ ਉਹਨੂੰ ਜੇ ਦੇਖਿਆ ਜਾਵੇ ਤਾਂ ਮਤਲਬ ਮੈਂ 100 ਦੇ ਵਿੱਚੋਂ 10 ਦੇ ਵਿੱਚੋਂ 7 ਨੰਬਰ ਤਾਂ ਜ਼ਰੂਰ ਦਊਂਗਾ ਕਿ ਉਹਨੇ ਉਹਦਾ ਐਕਸ਼ਨ ਜਿਹੜਾ ਸੀਗਾ ਅਮਰਜੋਤ ਕੌਰ ਦਾ ਬਹੁਤ ਵਧੀਆ ਤਰੀਕੇ ਨਾਲ ਪਕੜਿਆ। ਹਾਲਾਂਕਿ ਉਹਨੇ ਕਈ ਜਗ੍ਹਾ 'ਤੇ ਗਲਤੀਆਂ ਕੀਤੀਆਂ, ਪੂਰੀ ਤਰ੍ਹਾਂ ਤਾਂ ਨਹੀਂ ਕਹਿ ਸਕਦੇ, ਕਾਪੀ ਕਰਨ ਦੀ ਪੂਰੀ ਕੋਸ਼ਿਸ਼ ਕੀਤੀ। ਜਿਵੇਂ ਐਂਡ ਦੇ ਵਿੱਚ ਪ੍ਰੀਤ ਪੈਲੇਸ ਥੀਏਟਰ ਦੇ ਵਿੱਚ ਪਟੋਲਾ ਫਿਲਮ ਦਾ ਸੀਨ ਚੱਲਦਾ ਆ, ਤਾਂ ਉਹ ਸੀਨ ਰੀਅਲ ਦੇ ਵਿੱਚ ਹੋਇਆ ਹੈ, ਤਾਂ ਉਹ ਸੀਨ ਨੂੰ ਚੱਕਿਆ ਗਿਆ ਪੂਰੇ ਦਾ ਪੂਰਾ 100% ਉੱਦਾਂ ਹੀ ਸੀਨ ਨੂੰ ਚੱਕ ਕੇ ਉੱਦਾਂ ਕਾਪੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਦੇ 'ਚ ਇੱਕ ਦੋ ਜਗ੍ਹਾ 'ਤੇ ਮਾਰ ਖਾ ਗਈ ਆ। ਜਿਵੇਂ ਹੁਣ ਉਹ 'ਚ ਆਪਣੇ ਅਮਰਜੋਤ ਕੌਰ ਦੇ ਵਿੱਚ ਉਹ ਸੀਨ ਦੇ ਵਿੱਚ ਉਹਨੇ ਆਪਣੇ ਹੱਥਾਂ ਨੂੰ ਇੱਦਾਂ ਪੂਰੇ ਉਂਗਲਾਂ ਜੋੜ ਕੇ ਘੁਮਾਇਆ, ਤਾਂ ਪਰਿਣੀਤੀ ਚੋਪੜਾ ਹੁਣ ਨਵੇਂ ਸਟਾਈਲ ਦੀ ਆ, ਤਾਂ ਉਹਨੇ ਥੋੜ੍ਹੇ ਆਪਣੇ ਹੱਥਾਂ ਨੂੰ ਇੱਦਾਂ ਘੁਮਾਇਆ, ਉਹ ਪੈਰ ਚੱਕ, ਉਸ ਟਾਈਮ ਉਹਦਾ ਸਰੀਰ ਭਾਰਾ ਹੋ ਗਿਆ ਸੀ ਪੂਰਾ। ਜਿਹੜੀ ਅਮਰਜੋਤ ਕੌਰ ਸੀਗੀ, ਵਿਆਹੀ ਹੋਈ ਸੀਗੀ, ਉਹਦਾ ਬੱਚਾ ਵੀ ਹੋ ਚੁੱਕਿਆ ਸੀਗਾ, ਅਤੇ ਉਸ ਟਾਈਮ ਉਹ ਸਰੀਰ ਨੂੰ ਹਿਲਾਉਣਾ ਛੱਡਤਾ ਸੀ ਉਹਨੇ। ਉਹ ਆਪਣੇ ਹੱਥਾਂ ਨੂੰ ਜ਼ਿਆਦਾ ਹਿਲਾ ਕੇ ਕੰਮ ਕਰਦੀ, ਹੱਥਾਂ ਨੂੰ ਅਤੇ ਪੈਰਾਂ ਨੂੰ, ਮਤਲਬ ਜਿਵੇਂ ਦੋ ਕਦਮ ਤੁਰ ਪਈ, ਦੋ ਕਦਮ ਖੜ੍ਹ ਗਈ, ਆਪਣੇ ਹੱਥਾਂ ਨੂੰ ਐਂ ਕਿਸੇ ਤਰੀਕੇ ਨਾਲ ਡਾਇਰੈਕਸ਼ਨ ਕਰਤਾ ਉਹਨੇ, ਹੱਥਾਂ ਨਾਲ ਐਕਟਿੰਗ ਕਰਦੀ ਸੀ। ਅਤੇ ਇਹਦੇ ਵਿੱਚ ਜੇ ਹੁਣ ਆਪਾਂ ਪਰਿਣੀਤੀ ਚੋਪੜਾ ਦੇਖੀਏ, ਥੋੜ੍ਹਾ ਜਿਹਾ ਉਹ ਸਰੀਰ ਉਹਦਾ ਜ਼ਿਆਦਾ ਹਿਲਾ ਰਹੀ ਸੀ। ਸਰੀਰ ਨੈਚੁਰਲੀ ਤਰੀਕੇ ਨਾਲ ਹਿਲਦਾ, ਕਿਉਂਕਿ ਉਹ ਸਰੀਰ ਉਹਦਾ ਅਸਲ 'ਚ ਜੇ ਦੇਖਿਆ ਜਾਵੇ ਤਾਂ ਨਵੇਂ ਸਟਾਈਲ ਦਾ ਸਰੀਰ ਹੈ ਨਾ, ਥੋੜ੍ਹਾ ਜਿਹਾ ਨਵੇਂ ਐਕਸ਼ਨ 'ਚੋਂ ਆਈ ਹੈ, ਨਵੇਂ ਡਾਂਸ ਵਗੈਰਾ ਵਿੱਚ ਕਰਦੀ ਰਹਿੰਦੀ ਆ ਕੁੜੀ, ਤਾਂ ਉਹ ਡਾਂਸ ਨਹੀਂ ਸੀ ਕਰਦੀ ਹੁੰਦੀ ਜਿਹੜੀ ਅਮਰਜੋਤ ਕੌਰ ਸੀ। ਉਹ ਸਿਰਫ ਆਪਣੇ ਹੱਥਾਂ ਦੇ ਐਕਸ਼ਨ ਵਗੈਰਾ ਸੀਗੇ ਅਤੇ ਪੈਰਾਂ ਦੇ ਐਕਸ਼ਨ ਦੇ ਨਾਲ ਹੀ ਚੱਲਦਾ ਸੀ ਕੰਮ। ਚਮਕੀਲਾ ਡਾਂਸ ਕਰਦਾ ਹੁੰਦਾ ਸੀ ਮਾੜਾ ਮੋਟਾ, ਚਮਕੀਲਾ ਲਲਕਾਰੇ ਵੀ ਮਾਰਦੇ ਸੀ, ਚਮਕੀਲਾ ਸਭ ਕੁਛ ਵੀ ਕਰਦਾ ਸੀਗਾ। ਪਰ ਹੁਣ ਦੇਖਿਆ ਜਾਵੇ ਤਾਂ ਪਰਿਣੀਤੀ ਚੋਪੜਾ ਨੇ ਕੁਛ ਚੀਜ਼ਾਂ ਛੱਡ ਦਈਏ ਆਪਾਂ, ਜਿਹਦੀ ਕੁਛ ਚੀਜ਼ਾਂ ਨੂੰ ਮਾਫ ਕਰ ਦਈਏ ਜਾਂ ਕੁਛ ਚੀਜ਼ਾਂ ਨੂੰ ਇਗਨੋਰ ਕਰ ਦਈਏ, ਤਾਂ ਉਹ ਬਹੁਤ ਵਧੀਆ ਰੋਲ 'ਚ ਉਹਦੇ 'ਚ ਉਹਦੀ ਜਿਹੜੀ ਸਿੰਪਲੀਸਿਟੀ ਹੈਗੀ ਆ ਉਹਦੇ ਚਿਹਰੇ 'ਤੇ ਦਿਖਾਈ ਦਿੱਤੀ ਆ। ਔਰ ਉਹਨੇ ਜੇ ਦੇਖਿਆ ਜਾਵੇ ਤਾਂ ਅੱਗੇ ਜਿਹੜੀ ਜਨਰੇਸ਼ਨ ਆਉਣੀ ਆ, ਅੱਗੇ ਫਿਲਮ ਪੰਜਾਬ ਦੇ ਬੇਸ 'ਤੇ ਬਣਨਗੀਆਂ, ਤਾਂ ਉਹ ਜੋ ਕੰਮ ਕਰਨ ਦੇ ਕਾਬਲ ਹੈਗੀ ਆ। ਜੇ ਉਹ ਇੰਨੀ 80 ਦੇ ਦੌਰ ਦੀ ਪੰਜਾਬੀ ਦੀ ਮਤਲਬ ਪਿਓਰਟੀ ਨੂੰ ਫੜ ਸਕਦੀ ਆ, ਤਾਂ ਉਹ ਜਿਹੜੀ ਹੁਣ ਪੰਜਾਬੀ ਚੱਲਦੀ ਆ ਉਹਨੂੰ ਤਾਂ ਬਿਲਕੁਲ ਪਕੜ ਕਰ ਸਕਦੀ ਆ ਉਹਦੀ। ਤਾਂ ਗੱਲ ਮੁੱਦਾ ਆ ਜਾਂਦਾ ਵੀ ਉਹਨਾਂ ਨੂੰ ਡਾਇਰੈਕਟਰ ਕਿਹੋ ਜਿਹੇ ਮਿਲਦੇ ਨੇ, ਉਹਨਾਂ ਨੂੰ ਨਿਰਦੇਸ਼ਕ ਕਿਹੋ ਜਿਹੇ ਮਿਲਦੇ ਨੇ। ਜੇ ਨਿਰਦੇਸ਼ਕ ਠੇਠ ਪੰਜਾਬੀ ਹੋਣ ਤਾਂ ਉਹ ਉਹਨਾਂ ਤੋਂ ਕੰਮ ਲੈ ਸਕਦੇ ਨੇ। ਜੇ ਹੁਣ ਦੇਖਿਆ ਜਾਵੇ ਤਾਂ ਇਹ 'ਚ ਨਿਰਦੇਸ਼ਕ ਪੰਜਾਬੀ ਨਹੀਂ ਸੀਗਾ, ਇਹ 'ਚ ਨਿਰਦੇਸ਼ਕ ਹੀ ਮਤਲਬ ਬਾਲੀਵੁੱਡ ਦਾ ਲੈਪ ਸੀਗਾ, ਹਿੰਦੀ ਸਟਾਈਲ ਦਾ ਸੀ ਜਾਂ ਅੰਗਰੇਜ਼ੀ ਸਟਾਈਲ ਦਾ ਸੀਗਾ, ਤਾਂ ਫਿਰ ਉਹਨੇ ਉਨਾ ਕੁ ਕੰਮ ਲੈਣਾ ਨਾ ਜਿੰਨਾ ਕੰਮ ਉਹਨੂੰ ਆਉਂਦਾ ਸੀ ਜਾਂ ਉਹਨੂੰ ਪਤਾ ਸੀ। ਕੁੱਲ ਮਿਲਾ ਕੇ ਜੇ ਦੇਖਿਆ ਜਾਵੇ ਤਾਂ ਪਿਕਚਰ ਦਾ ਮਤਲਬ ਕੋਈ ਮੋਰਲ ਨਹੀਂ ਸਮਝ ਆਉਂਦਾ ਵੀ ਮੋਰਲ ਕੀ ਸੀਗਾ ਜਾਂ ਕਿਹੜੀ ਬੇਸ 'ਤੇ ਕਿਹੜੀ ਗੱਲੋਂ ਕਹਾਣੀ ਬਣਾਈ ਗਈ ਆ। ਨਾ ਤਾਂ ਇਹਦੇ 'ਚ ਅਮਰ ਸਿੰਘ ਚਮਕੀਲਾ ਨੂੰ ਹੀਰੋ ਬਣਾਇਆ ਗਿਆ, ਤੇ ਨਾ ਹੀ ਇਹਦੇ 'ਚ ਦੇਖਿਆ ਜਾਵੇ ਤਾਂ ਕਿਸੇ ਹੋਰ ਸਟਾਰ ਦੇ। ਇੱਕ ਟਿੱਕੀ ਦਾ ਕਿਰਦਾਰ ਜ਼ਰੂਰ ਦਿਖਾਇਆ ਗਿਆ, ਜਿਹੜਾ ਟਿੱਕੀ ਦਾ ਕਿਰਦਾਰ ਮਤਲਬ ਉਹਦਾ ਵੀ ਜਿਹੜਾ ਮੁੰਡੇ ਨੇ, ਅੰਜੁਮ ਬਤਰਾ ਨੇ ਨਿਭਾਇਆ ਆ ਕਿਰਦਾਰ, ਉਹ ਵਧੀਆ ਮਤਲਬ ਨਿਭਾਇਆ, ਉਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ। ਉਹਨੇ ਵਧੀਆ ਆਪਣੀ ਐਕਟਿੰਗ ਨੂੰ ਸਾਬਿਤ ਕਰਨ ਜੋਗਾ ਕਿਰਦਾਰ ਸੀਗਾ ਉਹਦਾ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀਆਂ। ਪਰ ਜੇ ਦੇਖਿਆ ਜਾਵੇ ਤਾਂ ਕੁੱਲ ਮਿਲਾ ਕੇ ਪਿਕਚਰ ਦਾ ਕੋਈ ਸਿਰ ਪੈਰ ਨਹੀਂ ਸੀਗਾ ਵੀ ਕਿਹੜੀ ਗੱਲੋਂ ਮਾਰਿਆ, ਕਿਹੜੀ ਗੱਲੋਂ ਮਰਿਆ ਆ, ਕਿਹੜੀ ਗੱਲੋਂ ਪਿਕਚਰ ਦੇ ਹਰ ਇੱਕ ਸੀਨ ਚੱਲ ਰਿਹਾ ਆ। ਇੱਕ ਉਹਦੀ ਬਾਇਓਗ੍ਰਾਫੀ ਦਾ ਕੋਈ ਐਂਡ ਨਹੀਂ ਦਿਖਾਇਆ ਵੀ ਕਿਹੜੀ ਗੱਲੋਂ ਪਿਕਚਰ ਦੇ ਵਿੱਚ ਇਹ ਅਮਰ ਸਿੰਘ ਚਮਕੀਲਾ ਨੂੰ ਕੀ ਸਾਬਤ ਕਰਨਾ ਚਾਹਿਆ ਵੀ ਉਹ ਹੀਰੋ ਸੀ। ਹੀਰੋ ਵੀ ਨਹੀਂ ਸੀਗਾ, ਹੀਰੋ ਵੀ ਇਦਾਂ ਦੇ ਨਹੀਂ ਹੁੰਦੇ ਹੈਗੇ। ਵਿਲਨ ਕਹੋ ਤਾਂ ਵਿਲਨ ਵੀ ਨਹੀਂ ਸੀਗਾ ਇਦਾਂ ਦਾ। ਇੱਕ ਤਾਂ ਸਿੰਪਲ ਕਿਰਦਾਰ ਸੀਗਾ, ਸਿੰਪਲ ਕਿਰਦਾਰ ਦਿਖਾਇਆ ਜਿਹੜਾ ਕਿ ਮਾਇਆ ਪਿੱਛੇ ਭੱਜਿਆ ਫਿਰਦਾ, ਪਬਲਿਸਿਟੀ ਪਿੱਛੇ ਭੱਜਿਆ ਫਿਰਦਾ ਸੀਗਾ ਤੇ ਜਿਹੜਾ ਆਪਣੇ ਆਪ ਨੂੰ ਕਾਮਯਾਬ ਕਰਨਾ ਚਾਹੁੰਦਾ ਸੀ ਕਿਸੇ ਵੀ ਤਰੀਕੇ ਨਾਲ। ਹੋਰ ਇਹ 'ਚ ਕੁਝ ਵੀ ਨਹੀਂ ਦਿਖਾਇਆ ਗਿਆ ਹੈਗਾ। ਠੀਕ ਹੈ ਜੀ, ਮੈਂ ਸੋਨੀ ਸਿੰਘ ਗਿੱਲ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ।